ਇਹ ਨਹੀਂ ਵੀ ਕੋਈ ਕੇਜਰੀਵਾਲ ਦੁੱਧ ਧੋਤਾ ਹੈਗਾ, ਪਰ ਜਿਸ ਤਰ੍ਹਾਂ ਅੱਜ ਮੋਦੀ ਸਰਕਾਰ ਕਰ ਰਹੀ ਹੈਗੀ ਆ, ਇਹ ਕਹਿ ਕੇ ਅਸੀਂ ਸਭ ਪਵਿੱਤਰ ਆ, ਅਸੀਂ ਜੋ ਮਰਜ਼ੀ ਕਰੀਏ, ਬਾਕੀ ਸਾਰੇ ਦੋਸ਼ੀ ਹੈਗੇ ਆ, ਕਿ ਉਹਨਾਂ ਪਾਰਟੀ ਦੇ ਵਿੱਚ ਇੱਕ ਵੀ ਬੰਦਾ ਕਰਪਟ ਨਹੀਂਗਾ ਜਿਹਦੇ ਖਿਲਾਫ ਅੱਜ ਤੱਕ ਨਾ ਈਡੀ ਨੇ ਕੁਝ ਕੀਤਾ, ਨਾ ਸੀਬੀਆਈ ਨੇ ਕੁਝ ਕੀਤਾ। ਆਰਐਸਐਸ ਦਾ ਏਜੰਡਾ ਤਾਂ ਇਹੀ ਆ ਕਿ ਵਿਰੋਧ ਮੁਕਤ ਭਾਰਤ ਬਣਾਉਣਾ, ਹਰ ਤਰ੍ਹਾਂ ਦਾ ਵਿਰੋਧ, ਜਿਹੜਾ ਕੋਈ ਭਾਜਪਾ ਨੂੰ ਚੋਣਾਂ ਰਾਹੀਂ ਹਰਾਉਣਾ ਚਾਹੁੰਦਾ ਉਹਨਾਂ ਨੂੰ, ਭਾਜਪਾ ਦੀਆਂ ਨੀਤੀਆਂ ਦੇ ਖਿਲਾਫ ਕੋਈ ਅੰਦੋਲਨ ਕਰਨਾ ਚਾਹੁੰਦਾ ਉਹਨਾਂ ਨੂੰ, ਤੇ ਕੋਈ ਪੱਤਰਕਾਰ ਖਬਰ ਵੀ ਲਾਉਂਦਾ ਉਹ ਵੀ। ਜਿਹੜਾ ਬ੍ਰਿਜ ਭੂਸ਼ਣ ਸ਼ਰਨ ਸਿੰਘ ਸੀ, ਜਿਵੇਂ ਉਹਦੇ ਖਿਲਾਫ ਬੋਲਣ ਦੀ ਜੁਰਤ ਨਹੀਂ ਕੀਤੀ ਅਮਿਤ ਸ਼ਾਹ ਨੇ, ਮੋਦੀ ਨੇ, ਜਿਹੜੇ ਕੇਸ ਦੇ ਵਿੱਚ ਕੋਈ ਨਾਬਾਲਗ ਲੜਕੀ ਦੇ ਨਾਲ ਕੋਈ ਇਸ ਤਰ੍ਹਾਂ ਦਾ ਦੁਰਾਚਾਰ ਹੋਇਆ ਹੋਵੇ ਤਾਂ ਪਹਿਲੀ ਗ੍ਰਿਫ ਪਹਿਲਾਂ ਗ੍ਰਿਫਤਾਰੀ ਹੁੰਦੀ ਆ। ਇਸ ਮੁਲਕ 'ਚ ਇੱਕੋ ਇੱਕ ਕੇਸ ਬ੍ਰਿਜ ਭੂਸ਼ਣ ਸ਼ਰਨ ਸਿੰਘ ਆ ਜਿਹਨੂੰ ਕਿ ਜਿਹਦੀ ਕਿ ਗ੍ਰਿਫਤਾਰੀ ਜਿਹੜੀ ਉਹ ਨਹੀਂ ਹੋਈ। ਉੱਨੀ ਸੌ ਪੱਚੀ ਦੇ ਵਿੱਚ ਆਰਐਸਐਸ ਬਣੀ ਆ, ਦੋ ਹਜ਼ਾਰ ਪੱਚੀ ਚ ਇਹਨਾਂ ਦੇ ਸੌ ਸਾਲ ਪੂਰੇ ਹੋਣੇ ਆ, ਤੇ ਆਪਣੇ ਸੌ ਸਾਲ ਪੂਰੇ ਹੋਣ ਤੇ ਭਾਰਤ ਨੂੰ ਇੱਕ ਹਿੰਦੂ ਰਾਸ਼ਟਰ ਬਣਾਉਣ ਦੀ ਜਿਹੜੀ ਉਹਨਾਂ ਦੀ ਪਲਾਨਿੰਗ ਆ ਉਹ ਹੈਗੀ। ਰਾਜ ਸਭਾ 'ਚ ਘੱਟ ਗਿਣਤੀ ਹੋਣ ਦੇ ਬਾਵਜੂਦ ਵੀ ਉਹ ਖੇਤੀ ਕਾਨੂੰਨ ਜਿਹੜੇ ਸੀ ਉਹ ਬਣ ਗਏ, ਜਦ ਕਿ ਉਹ ਬਣਨੇ ਨਹੀਂ ਸੀ, ਬਸ ਸਪੀਕਰ ਨੇ ਕਹਿਤਾ ਕਿਉਂਕਿ ਇਹਨਾਂ ਦਾ ਸੀਗਾ ਕਿ ਪਾਸ ਆ ਜੀ। ਗਊ ਮਾਸ ਵੇਚਣ ਵਾਲਿਆਂ ਤੋਂ ਚੰਦਾ ਵੀ ਭਾਜਪਾ ਲੈ ਰਹੀ ਹੈਗੀ ਆ, ਪਾਕਿਸਤਾਨ ਦੀਆਂ ਕੰਪਨੀਆਂ ਤੋਂ ਵੀ ਲੈ ਰਹੀ ਆ, ਚੀਨ ਦੀਆਂ ਕੰਪਨੀਆਂ ਤੋਂ ਵੀ ਲੈ ਰਹੀ ਹੈਗੀ ਆ। ਜਿਹੜੀ ਐਸਬੀਆਈ ਨੇ ਭਾਜਪਾ ਨੂੰ ਬਚਾਉਣ ਦੇ ਲਈ ਇਹ ਕਹਿ ਕੇ ਤੀਹ ਜੂਨ ਤੋਂ ਪਹਿਲਾਂ ਅਸੀਂ ਨਹੀਂ ਦੱਸ ਸਕਦੇ ਕਿ ਚੁਣਾਵੀ ਬੌਂਡ ਕਿੱਧਰੋਂ ਆਏ, ਕਿਹਨੂੰ ਕਿਹਨੇ ਦਿੱਤੇ, ਉਹਦਾ ਕਾਰਨ ਇਹੀ ਸੀਗਾ ਅੱਧ ਜੂਨ ਤੱਕ ਜਿਹੜੀ ਨਵੀਂ ਸਰਕਾਰ ਬਣ ਜਾਣੀ ਆ, ਵੀ ਜੇ ਤੀਹ ਜੂਨ ਤੋਂ ਬਾਅਦ ਕਿਹਨੇ ਪੁੱਛਣਾ ਇੱਥੇ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਈਡੀ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਅੱਠ ਨੋਟਿਸ ਆਉਂਦੇ ਆ, ਕੇਜਰੀਵਾਲ ਉਹਨਾਂ ਨੂੰ ਟਾਲਦੇ ਆ, ਕਿਤੇ ਕੋਰਟ ਦਾ ਸਹਾਰਾ ਲੈਂਦੇ ਆ, ਕਿਤੇ ਕਿਵੇਂ ਕਰਦੇ ਆ, ਪਰ ਨੌਵੇਂ ਨੋਟਿਸ ਤੋਂ ਬਾਅਦ ਕੋਰਟ ਵੀ ਜਵਾਬ ਦੇ ਜਾਂਦੇ ਆ ਤੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਵੀ ਪੈ ਜਾਂਦੀ ਹੈ। ਆਮ ਆਦਮੀ ਪਾਰਟੀ ਇਸ ਤੇ ਵੱਡੇ ਪੱਧਰ ਤੇ ਵਿਰੋਧ ਕਰ ਰਹੀ ਹੈ, ਕਾਂਗਰਸ ਵੀ ਸੈਂਟਰ ਪੱਧਰ ਦੇ ਉੱਤੇ ਇਹਦਾ ਵਿਰੋਧ ਕਰ ਰਹੀ ਹੈ, ਪਰ ਕਈ ਲੋਕਾਂ ਦੇ ਵਿੱਚ ਇਹ ਹੈ ਕਿ ਇਹ ਸਹੀ ਹੋਇਆ। ਹੁਣ ਇਹ ਸਹੀ ਹੋਇਆ ਜਾਂ ਗਲਤ ਹੋਇਆ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਕਿਸਾਨ ਆਗੂ ਰਜਿੰਦਰਦੀਪ ਸਿੰਘ ਵਾਲਾ ਨੇ। ਬਾਈ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਪੈਂਦੀ ਹੈ, ਉਦੋਂ ਬਾਅਦ ਇੱਕ ਚਰਚਾ ਚੱਲਦੀ ਹੈ ਕਿ ਆਹ ਕੰਮ, ਕਈ ਲੋਕ ਕਹਿੰਦੇ ਆਹ ਕੰਮ ਮੋਦੀ ਨੇ ਬਹੁਤ ਵਧੀਆ ਕੀਤਾ, ਠੀਕ ਹੈ, ਵੀ ਇਹਨੂੰ ਤਾਂ ਅੰਦਰ ਤੁੰਨਣਾ ਹੀ ਚਾਹੀਦਾ ਸੀ। ਕੀ ਇਹ ਵਧੀਆ ਕੰਮ ਹੈ ਜਾਂ ਇਹਦੇ ਕੋਈ ਸੁਨੇਹੇ ਹੋਰ ਆ ਅੱਗੇ?
ਦੇਖੋ, ਜਿਹੜਾ ਤਾਂ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ ਉਹ ਕਿੰਨਾ ਦੋਸ਼ੀ ਕਿੰਨਾ ਨਹੀਂ, ਇਹ ਤਾਂ ਪੜਤਾਲ ਦੇ ਵਿੱਚ ਹੀ ਸਾਹਮਣੇ ਆਊਗਾ।
ਹੂੰ ਹੂੰ
ਪਰ ਇੱਕ ਸਵਾਲ ਜਿਹੜਾ ਇਹ ਪੈਦਾ ਹੋ ਰਿਹਾ ਕਿ ਕਿ ਕੀ ਇਸ ਮੁਲਕ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਦਸ ਸਾਲ ਤੋਂ ਕੇਂਦਰ ਦੇ ਵਿੱਚ ਹੈ, ਇਸ ਮੁਲਕ ਦੇ ਵਿੱਚ ਜਿਹੜੀ ਕਈ ਸੂਬਿਆਂ ਦੇ ਵਿੱਚ ਹੈ, ਕੀ ਉਹਨਾਂ ਪਾਰਟੀ ਦੇ ਵਿੱਚ ਇੱਕ ਵੀ ਬੰਦਾ ਕਰਪਟ ਨਹੀਂਗਾ ਜਿਹਦੇ ਖਿਲਾਫ ਅੱਜ ਤੱਕ ਨਾ ਈਡੀ ਨੇ ਕੁਝ ਕੀਤਾ, ਨਾ ਸੀਬੀਆਈ ਨੇ ਕੁਝ ਕੀਤਾ? ਔਰ ਇੱਥੋਂ ਤੱਕ ਕਿ ਹੁਣ ਤਾਂ ਜਿਹੜੇ ਇਲੈਕਟੋਰਲ ਬੌਂਡ ਹੈਗੇ ਆ, ਚੁਣਾਵੀ ਬੌਂਡ ਹੈਗੇ ਆ, ਉਹਦੇ 'ਚ ਗੱਲ ਸਾਹਮਣੇ ਆ ਗਈ ਕਿ ਜਿਹਦੇ ਤੇ ਵੀ ਈਡੀ ਨੇ, ਸੀਬੀਆਈ ਨੇ ਰੇਡ ਕੀਤੀ, ਫੜਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਕਾਰੋਬਾਰ ਦੀ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਕਰੋੜਾਂ ਰੁਪਈਆ ਚੰਦਾ ਜਿਹੜਾ ਸੀਗਾ ਉਹ ਭਾਰਤੀ ਜਨਤਾ ਪਾਰਟੀ ਨੂੰ ਦਿੱਤਾ।
ਇੱਥੋਂ ਤੱਕ ਕਿ ਬੀਫ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਕਿੰਨਾ ਬੋਲਦੀ ਆ, ਬੀਫ ਵੇਚਣ ਵਾਲੀਆਂ ਕੰਪਨੀਆਂ ਨੇ ਕਰੋੜਾਂ ਰੁਪਈਆ ਦਿੱਤਾ। ਉਹ ਕੰਪਨੀਆਂ ਜਿਨ ਜਿਹੜੀਆਂ ਕਿ ਹੁਣ ਪਾਕਿਸਤਾਨ ਬਾਰੇ ਕਿੰਨਾ ਕੁਝ ਬੋਲਦੇ ਆ, ਚੀਨ ਬਾਰੇ ਕਿੰਨਾ ਕੁਝ ਬੋਲਦੇ ਆ, ਉੱਥੋਂ ਦੀਆਂ ਕੰਪਨੀਆਂ ਤੋਂ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਸੀਗਾ ਉਹ ਚੰਦਾ ਲਿਆ। ਤੋਂ ਇਸ ਜੇ ਆਪਾਂ ਕਹੀਏ ਕਿ ਕਰਪਸ਼ਨ ਇਸ ਮਾਮਲੇ ਦੇ ਵਿੱਚ ਜਿੰਨੀਆਂ ਵੀ ਇਹ ਸਿਸਟਮ 'ਚ ਪਾਰਲੀਮਾਨੀ ਪਾਰਟੀਆਂ ਨੇ, ਇਹ ਨਹੀਂ ਵੀ ਕੋਈ ਕੇਜਰੀਵਾਲ ਦੁੱਧ ਧੋਤਾ ਹੈਗਾ, ਸਾਰੇ ਮਤਲਬ ਜਿਹੜਾ ਹੈਗਾ ਪੈਸਾ ਬਣਾਉਣ ਲੱਗੇ ਹੋਏ ਆ, ਇਹ ਕੁਝ ਕਰਨ ਲੱਗੇ ਹੋਏ ਆ। ਪਰ ਜਿਸ ਤਰ੍ਹਾਂ ਅੱਜ ਮੋਦੀ ਸਰਕਾਰ ਕਰ ਰਹੀ ਹੈਗੀ ਆ ਕਿ ਉਹ ਸਿਰਫ ਤੇ ਸਿਰਫ ਇਹ ਕਹਿ ਕੇ ਅਸੀਂ ਸਭ ਪਵਿੱਤਰ ਆ, ਅਸੀਂ ਜੋ ਮਰਜ਼ੀ ਕਰੀਏ, ਬਾਕੀ ਸਾਰੇ ਦੋਸ਼ੀ ਹੈਗੇ ਆ, ਤਾਂ ਜਿਹੜਾ ਇਸ ਤਰ੍ਹਾਂ ਦਾ ਮਾਹੌਲ ਮੋਦੀ ਸਰਕਾਰ ਜਿਹੜੀ ਹੈਗੀ ਆ ਉਹ ਸਿਰਜ ਰਹੀ ਹੈਗੀ ਆ। ਔਰ ਉਹ 'ਚ ਗੱਲ ਤਾਂ ਸਾਬਤ ਹੋ ਚੁੱਕੀ ਆ ਕਿ ਈਡੀ ਸੀਬੀਆਈ ਨੂੰ ਆਪਣੇ ਸਿਆਸੀ ਹਿੱਤਾਂ ਦੇ ਲਈ ਉਹ ਜਿਹੜੀ ਹੈਗੀ ਆ ਉਹ ਵਰਤ ਰਹੀ ਹੈਗੀ ਆ।
ਅੱਗੇ ਕੀ ਲੱਗ ਰਿਹਾ ਤੁਹਾਨੂੰ? ਮਤਲਬ ਗ੍ਰਿਫਤਾਰੀ ਹੋਈ ਹੈ ਕਿ ਵਿਰੋਧੀ ਧਿਰਾਂ, ਜਿਵੇਂ ਤੁਸੀਂ ਕਿਹਾ ਵਿਰੋਧੀ ਧਿਰਾਂ ਕੱਲੀਆਂ ਆਪਣੇ ਵਿੱਚ ਨਹੀਂ ਬੰਦੇ ਦੇਖੇ ਜਾ ਰਹੇ, ਕੱਲੀਆਂ ਵਿਰੋਧੀ ਧਿਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਕਾਂਗਰਸ ਦੇ ਖਾਤਿਆਂ ਨੂੰ ਫਰੀਜ਼ ਕੀਤਾ ਜਾ ਰਿਹਾ। ਇਹ ਕੀ ਲੱਗਦਾ ਕਿ ਵਿਰੋਧੀ ਧਿਰ ਮੁਕਤ ਭਾਰਤ ਬਣਾਉਣ ਦੀ ਜਿਹੜੀ ਆ ਤੁਲੀ ਹੋਈ ਹੈ ਮੋਦੀ ਸਰਕਾਰ?
ਦੇਖੋ, ਉਹ ਹਰ ਵਿਰੋਧ ਦੀ ਆਵਾਜ਼ ਨੂੰ ਤੁਸੀਂ ਇਹ ਦੇਖੋ ਕਿ ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਦਿੱਲੀ 'ਚ ਜਦੋਂ ਨਿਰਭਇਆ ਕਾਂਡ ਹੋਇਆ, ਦਸ ਹਜ਼ਾਰਾਂ ਲੋਕ ਸੜਕਾਂ ਤੇ ਆਏ ਕਿ ਜਿਸ ਤਰ੍ਹਾਂ ਇੱਕ ਲੜਕੀ ਦੇ ਨਾਲ ਜਿਹੜਾ ਸੀਗਾ ਬਲਾਤਕਾਰ ਹੋਇਆ ਉਹਦਾ, ਜਿਸ ਜੋ ਹਿਲਾ ਕੇ ਰੱਖਤਾ ਪੂਰੇ ਮੁਲਕ ਨੂੰ। ਪਰ ਮੋਦੀ ਸਰਕਾਰ ਆਉਣ ਤੋਂ ਬਾਅਦ ਇਹ ਪਹਿਲੀ ਵਾਰੀ ਇਸ ਮੁਲਕ 'ਚ ਆਇਆ ਕਿ ਬਲਾਤਕਾਰੀਆਂ ਦੇ ਪੱਖ 'ਚ ਮੁਜ਼ਾਹਰੇ ਹੋਣ ਲੱਗੇ, ਭਾਵੇਂ ਉਹ ਉਨਾਓ ਕਾਂਡ ਸੀ, ਹਾਥਰਸ ਸੀ, ਔਰ ਕਿਸ ਤਰ੍ਹਾਂ ਭਾਜਪਾ ਦੇ ਲੀਡਰਾਂ ਨੇ ਬਲਾਤਕਾਰੀਆਂ ਦੀ ਪੁਸ਼ਤ ਪਨਾਹੀ ਕੀਤੀ ਹੈਗੀ ਆ। ਇਸ ਮੁਲਕ ਦੀਆਂ ਜਿਹੜੀਆਂ ਓਲੰਪਿਕ 'ਚੋਂ ਮੈਡਲ ਜਿੱਤੀਆਂ ਕੁੜੀਆਂ, ਏਸ਼ੀਅਨ ਖੇਡਾਂ 'ਚੋਂ ਮੈਡਲ ਜਿੱਤੀਆਂ ਕੁੜੀਆਂ, ਰਾਸ਼ਟਰਮੰਡਲ ਖੇਡਾਂ 'ਚੋਂ ਜਿੱਤੀਆਂ ਕੁੜੀਆਂ, ਉਹ ਜੰਤਰ ਮੰਤਰ ਬੈਠੀਆਂ ਰਹੀਆਂ। ਜੇ ਭਾਜਪਾ ਨੇ ਆਪਣੇ ਇਸ ਮੁਲਕ ਦੇ ਵਿੱਚ ਇੱਕ ਜ਼ਹਿਰੀਲੀ ਫਿਜ਼ਾ ਨਾ ਵਧਾਈ ਹੁੰਦੀ, ਅੰਦੋਲਨਾਂ ਨੂੰ ਜਿਹੜਾ ਇੱਕ ਵੀ ਅੰਦੋਲਨ ਕਰਨ ਨੂੰ ਇੱਕ ਗੁਨਾਹ ਬਣਾ ਕੇ ਪੇਸ਼ ਕਰਤਾ ਵੀ ਰਾਸ਼ਟਰ ਵਿਰੋਧੀ ਹੈ, ਹੋਰ ਸਾਰਾ ਕੁਝ ਹੈ, ਤਾਂ ਕੀ ਇਸ ਮੁਲਕ ਦੀਆਂ ਪਹਿਲਵਾਨ ਕੁੜੀਆਂ ਜਿਸ ਤਰ੍ਹਾਂ ਜੰਤਰ ਮੰਤਰ ਦੇ ਬੈਠੀਆਂ, ਜਿਵੇਂ ਪੁਲਿਸ ਵਾਲਿਆਂ ਨੇ ਬੂਟ ਉਹਨਾਂ ਦੇ ਮਤਲਬ ਜਿਹੜਾ ਸੀਗਾ ਉਹਨਾਂ ਦੇ ਪੈਰ ਸਿਰਾਂ ਤੇ ਬੂਟ ਰੱਖਿਆ, ਲਤਾੜਿਆ, ਉਹਨਾਂ ਦੇ ਅੰਦੋਲਨ ਨੂੰ ਕੁਚਲਿਆ ਗਿਆ, ਔਰ ਉਹਨਾਂ ਦਾ ਜਿਹੜਾ ਬ੍ਰਿਜ ਭੂਸ਼ਣ ਸ਼ਰਨ ਸਿੰਘ ਸੀ, ਜਿਵੇਂ ਉਹਦੇ ਖਿਲਾਫ ਬੋਲਣ ਦੀ ਜੁਰਤ ਨਹੀਂ ਕੀਤੀ ਅਮਿਤ ਸ਼ਾਹ ਨੇ, ਮੋਦੀ ਨੇ, ਜਿਸ ਤਰ੍ਹਾਂ ਉਹਦੀ ਪੁਸ਼ਤ ਪਨਾਹੀ ਕੀਤੀ ਹੈਗੀ ਆ, ਜਿਹੜੇ ਕੇਸ ਦੇ ਵਿੱਚ ਕੋਈ ਨਾਬਾਲਗ ਲੜਕੀ ਦੇ ਨਾਲ ਕੋਈ ਇਸ ਤਰ੍ਹਾਂ ਦਾ ਦੁਰਾਚਾਰ ਹੋਇਆ ਹੋਵੇ ਤਾਂ ਪਹਿਲੀ ਗ੍ਰਿਫ ਪਹਿਲਾਂ ਗ੍ਰਿਫਤਾਰੀ ਹੁੰਦੀ ਆ। ਉਹ ਕਾਨੂੰਨ ਬਣਨ ਤੋਂ ਬਾਅਦ ਇਸ ਮੁਲਕ 'ਚ ਇੱਕੋ ਇੱਕ ਕੇਸ ਬ੍ਰਿਜ ਭੂਸ਼ਣ ਸ਼ਰਨ ਸਿੰਘ ਆ ਜਿਹਨੂੰ ਕਿ ਜਿਹਦੀ ਕਿ ਗ੍ਰਿਫਤਾਰੀ ਜਿਹੜੀ ਉਹ ਨਹੀਂ ਹੋਈਗੀ। ਤੋਂ ਭਾਜਪਾ ਉਹ ਹਰ ਅੰਦੋਲਨ ਨੂੰ, ਹਰ ਵਿਰੋਧੀ ਆਵਾਜ਼ ਨੂੰ ਜਿਹੜਾ ਹੈਗਾ ਉਹ ਕੁਚਲਣਾ ਚਾਹੁੰਦੀ ਆ। ਤੇ ਉਹਦੇ ਵਿੱਚੋਂ ਹੀ ਜਿਵੇਂ ਉਹਨਾਂ ਨੇ, ਤੁਸੀਂ ਇਹ ਦੇਖੋ ਕਿ ਜਿਹੜੀ ਕਰਪਸ਼ਨ ਸੀਗੀ ਵੀ ਚੋਣਾਂ ਦਾ ਫੰਡ ਲੈਣਾ, ਪਹਿਲਾਂ ਤਾਂ ਗੱਟੇ ਭਰ ਭਰ ਕੇ ਸਿਆਸੀ ਪਾਰਟੀਆਂ ਲੋਕ ਦਿੰਦੇ ਰਹੇ, ਉਹ ਚੋਣਾਂ ਵਾਲੀ ਕਰਪਸ਼ਨ ਨੂੰ ਉਹਨੂੰ ਕਾਨੂੰਨੀ ਮਾਨਤਾ ਦੇਤੀ ਇਹਨਾਂ ਨੇ।
ਜਿਵੇਂ ਕਿ ਇਹ ਬਹੁਤ ਸਾਰੇ ਮੁਲਕ ਆ ਜਿੱਥੇ ਕਿ ਵੇਸਵਾ ਗਮਨੀ ਨੂੰ ਕਾਨੂੰਨੀ ਮਾਨਤਾ, ਇਹੋ ਜਿਹੇ ਮੁਲਕ ਆ ਜਿੱਥੇ ਵੇਸਵਾ ਗਮਨੀ ਤੇ ਨਜਾਇਜ਼ ਜਿਹੜਾ ਨਸ਼ਿਆਂ ਦਾ ਕਾਰੋਬਾਰ ਆ, ਉਹ ਉਹਦੇ 'ਚ ਜਿੰਨਾ ਕੁਝ ਵਾਧਾ ਹੁੰਦਾ ਉਹ ਜੀਡੀਪੀ 'ਚ ਇਨਕਲੂਡ ਕੀਤਾ ਜਾਂਦਾ। ਉਸ ਪਾਸੇ ਹੀ ਇੱਥੇ ਕਦੇ ਸਰਕਾਰਾਂ ਕਹਿੰਦੀਆਂ ਨੇ ਕਿ ਕਸੀਨੋ, ਜੂਆ ਘਰ ਖੋਲ੍ਹੇ ਜਾਣ, ਉਹਨੂੰ ਮਾਨਤਾ ਦੇਣੀ ਚਾਹੀਦੀ ਆ। ਯਾਨੀ ਕਿ ਮੋਦੀ ਸਰਕਾਰ ਜਿਹੜੀ ਇਸ ਗੱਲ ਤੇ ਆਈ ਸੀਗੀ ਕਿ ਮਨਮੋਹਨ ਸਰਕਾਰ ਬਹੁਤ ਕਰਪਟ ਆ, ਉਹਨਾਂ ਨੇ ਕਰਪਸ਼ਨ ਨੂੰ ਜਿਹੜੀ ਸੀ ਕਾਨੂੰਨੀ ਮਾਨਤਾ ਦੇਤੀ ਕਿ ਤੁਸੀਂ ਬੈਂਕ ਦੇ ਰਾਹੀਂ ਸਾਨੂੰ ਜਿਹੜਾ ਹੈਗਾ ਚੰਦਾ ਤੁਸੀਂ ਉਹ ਦੇ ਸਕਦੇ ਹੋ, ਤੁਹਾਨੂੰ ਈਡੀ ਸੀਬੀਆਈ ਕੁਛ ਨਹੀਂ ਕਰੂਗੀ। ਭਾਰਤ ਦੀਆਂ ਇਹ ਸੰਸਥਾਵਾਂ ਨੂੰ ਜਿਹਨੂੰ ਕਹਿੰਦੇ ਵਸੂਲੀ ਦੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਬਣਾ ਕੇ ਰੱਖਤਾ। ਤੋ ਜਿਸ ਤਰ੍ਹਾਂ ਮੋਦੀ ਸਰਕਾਰ ਲਗਾਤਾਰ ਜੋ ਆਰਐਸਐਸ ਦਾ ਏਜੰਡਾ ਹੈਗਾ, ਜਿਹੜਾ ਤੁਹਾਡਾ ਸਵਾਲ ਸੀ, ਆਰਐਸਐਸ ਦਾ ਏਜੰਡਾ ਤਾਂ ਇਹੀ ਆ ਕਿ ਵਿਰੋਧ ਮੁਕਤ ਭਾਰਤ ਬਣਾਉਣਾ, ਭਾਵੇਂ ਉਹ ਵਿਰੋਧੀ ਸਿਆਸੀ ਪਾਰਟੀਆਂ ਨੇ, ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਅੰਦੋਲਨ ਕਰਨ ਵਾਲੇ ਕਿਸਾਨ ਨੇ, ਇੱਥੋਂ ਦੀਆਂ ਔਰਤਾਂ ਨੇ, ਆਦੀਵਾਸੀਆਂ ਆਦੀਵਾਸੀ ਨੇ, ਯੂਨੀਵਰਸਿਟੀਆਂ ਦੇ ਵਿਦਿਆਰਥੀ ਨੇ। ਜੇਐਨਯੂ ਤੁਸੀਂ ਦੇਖੋ ਕਿ ਮੰਨਿਆ ਜਾਂਦਾ ਸੀਗਾ ਕਿ ਜੇਐਨਯੂ ਇੱਕ ਵਾਰ ਅਬਦੁਲ ਕਲਾਮ ਗਿਆ, ਜਿਹੜਾ ਜਿਹਨੂੰ ਕਿ ਮਿਜ਼ਾਈਲ ਮੈਨ ਕਿਹਾ ਜਾਂਦਾ ਸੀਗਾ, ਜੇਐਨਯੂ ਦੀ ਇਲੈਕਟਿਡ ਪ੍ਰੈਜ਼ੀਡੈਂਟ ਸੀ ਜਿਹੜੀ ਕੁੜੀ, ਉਹਨੇ ਉਹਨੂੰ ਬੁੱਕਾ ਦੇਣ ਤੋਂ ਨਾ ਕਰਤੀ। ਜਿੱਥੇ ਜਿੱਥੇ ਭੁੱਖ ਆ ਜਿਸ ਮੁਲਕ ਦੇ ਵਿੱਚ, ਉੱਥੇ ਜਿਹੜਾ ਬੰਦਾ ਬੰਬ ਮਿਜ਼ਾਈਲਾਂ ਬਣਾਈ ਜਾਂਦਾ, ਇਹੋ ਜਿਹੇ ਬੰਦੇ ਨੂੰ ਬੁੱਕਾ ਦੇਣ ਦੀ ਜ਼ਰੂਰਤ ਨਹੀਂ ਹੈ। ਇੰਨੀ ਜੁਰਤ ਜਿੱਥੇ ਹੁੰਦੀ ਸੀਗੀ ਹਨਾ, ਉਸ ਵਿੱਦਿਅਕ ਅਦਾਰੇ ਨੂੰ ਜਿਸ ਤਰ੍ਹਾਂ ਕੁਚਲਿਆ ਗਿਆ, ਉੱਥੇ ਵਿਰੋਧ ਪ੍ਰਦਰਸ਼ਨਾਂ ਤੇ ਜਿਸ ਤਰ੍ਹਾਂ ਹੈਗੀ ਆ ਉਹ ਰੋਕ ਲਗਾਈ ਗਈ ਹੈਗੀ ਆ, ਔਰ ਉਮਰ ਖਾਲਦ ਵਰਗੇ ਵਿਦਿਆਰਥੀ ਜਿਹੜੇ ਕਿ ਤਿੰਨ ਚਾਰ ਸਾਲ ਤੋਂ ਜੇਲ੍ਹ 'ਚ ਆ, ਉਹਨਾਂ ਦੇ ਖਿਲਾਫ ਕੋਈ ਚਲਾਨ ਨਹੀਂ, ਕੋਈ ਮਤਲਬ ਜਿਹੜਾ ਹੈਗਾ ਉਹ ਦੋਸ਼ ਨਹੀਂ ਸਾਬਤ ਹੁੰਦਾਗਾ, ਫਿਰ ਵੀ ਜੇਲ੍ਹਾਂ ਦੇ ਵਿੱਚ ਸੜ ਰਿਹਾ। ਪ੍ਰੋਫੈਸਰ ਜੀ ਐਨ ਸਾਈਂ ਬਾਬਾ ਕਈ ਸਾਲ ਜਿਹੜੇ ਉਹ ਜੇਲ੍ਹ 'ਚ ਲਵਾਤੇ। ਤੇ ਉਹ ਕੱਲਾ ਵਿਰੋਧੀ ਸਿਆਸੀ ਪਾਰਟੀਆਂ ਨਹੀਂ, ਹਰ ਤਰ੍ਹਾਂ ਦਾ ਵਿਰੋਧ ਜਿਹੜਾ ਕੋਈ ਭਾਜਪਾ ਨੂੰ ਚੋਣਾਂ ਰਾਹੀਂ ਹਰਾਉਣਾ ਚਾਹੁੰਦਾ ਉਹਨਾਂ ਨੂੰ, ਭਾਜਪਾ ਦੀਆਂ ਨੀਤੀਆਂ ਦੇ ਖਿਲਾਫ ਕੋਈ ਅੰਦੋਲਨ ਕਰਨਾ ਚਾਹੁੰਦਾ ਉਹਨਾਂ ਨੂੰ, ਆਰਐਸਐਸ ਦੀ ਜਿਹੜੀ ਔਰਤ ਵਿਰੋਧੀ, ਆਮ ਲੋਕਾਂ ਵਿਰੋਧੀ ਜਿਹੜੀ ਮਾਨਸਿਕਤਾ ਹੈਗੀ ਆ, ਕੋਈ ਉਹਦੇ ਤੇ ਲੈਕਚਰ ਵੀ ਆਰਗੇਨਾਈਜ਼ ਕਰਦਾ ਉਹ ਵੀ, ਤੇ ਕੋਈ ਪੱਤਰਕਾਰ ਖਬਰ ਵੀ ਲਾਉਂਦਾ ਉਹ ਵੀ, ਇਹਨਾਂ ਸਾਰਿਆਂ ਨੂੰ ਰਾਸ਼ਟਰ ਧਰੋਹ ਦੇ ਘੇਰੇ 'ਚ ਲਿਆ ਕੇ ਲਗਾਤਾਰ ਇੱਕ ਵਿਰੋਧ ਮੁਕਤ ਭਾਰਤ ਜਿਹੜਾ ਉਹ ਬਣਾਉਣਾ ਚਾਹੁੰਦੇ ਆ। ਇਹ ਆਰਐਸਐਸ ਦਾ ਜਿਹੜਾ ਹੈਗਾ ਉਹ ਏਜੰਡਾ। ਔਰ ਉਹ ਇਹ ਤਾਂ ਐਲਾਨੀਆਂ ਤੌਰ ਤੇ ਇਹ ਵੀ ਕਹਿ ਚੁੱਕੇ ਸੀ ਭਾਰਤ ਦੇ ਸੰਵਿਧਾਨ ਨੂੰ ਵੀ ਜਿਹੜਾ ਹੈਗਾ ਬਦਲਣਾ ਚਾਹੁੰਦੇ ਆ, ਜਿਹਦੇ 'ਚ ਲੋਕਾਂ ਨੂੰ ਕੋਈ ਥੋੜ੍ਹੀ ਬਹੁਤ ਇਕੱਠੇ ਹੋਣ ਦੀ, ਬੋਲਣ ਦੀ ਜਿਹੜੀ ਹੈਗੀ ਆ ਸਪੇਸ ਹੈਗੀ ਆ ਉਹ ਮਿਲੀ ਹੋਈ ਆ। ਤੋ ਇਸ ਤਰ੍ਹਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਸਾਰਾ ਕੁਝ ਜੋ ਭਾਜਪਾ ਕਰ ਰਹੀ ਹੈਗੀ ਆ, ਇਹਨੂੰ ਉਹਨਾਂ ਦੇ ਸਮੁੱਚੇ ਜਿਹੜਾ ਹੈਗਾ ਵਿਰੋਧ ਮੁਕਤ ਭਾਰਤ ਬਣਾਉਣਾ ਚਾਹੁੰਦੇ, ਇਸ ਏਜੰਡੇ ਦੇ ਰੂਪ 'ਚ ਜਿਹੜਾ ਹੈਗਾ ਉਹਨੂੰ ਉਹ ਦੇਖਣਾ ਚਾਹੀਦਾ ਹੈ।
ਜਿਵੇਂ ਅਸੀਂ ਵਿਰੋਧ ਮੁਕਤ ਦੀ ਗੱਲ ਕਰਦੇ ਹਾਂ, ਕਰਦੇ ਹੋ, ਇਸ ਕੀ ਲੱਗਦਾ ਕਿ ਜਿਵੇਂ ਜਿਹੜੀ ਚਾਰ ਸੌ ਪਾਰ ਦੀ ਗੱਲ ਕਰਦੇ ਕਿ ਅਬ ਕੀ ਬਾਰ ਚਾਰ ਸੌ ਪਾਰ, ਵਿਰੋਧ ਮੁਕਤ ਬਣਾ ਕੇ ਚਾਰ ਸੌ ਪਾਰ ਕਰਨਗੇ?
ਦੇਖੋ, ਜਿਸ ਤਰ੍ਹਾਂ ਉਹ ਆਪਾਂ ਦੇਖਦੇ ਹਾਂ ਕਿ ਅਸੀਂ ਮੰਨਦੇ ਕਿ ਫਾਸਿਸਟ ਆਫੈਂਸਿਵ ਆ, ਇਹਨੂੰ ਇੱਕ ਫਾਸਿਸਟ ਰੂਲ ਦੇ ਪਾਸੇ, ਤਾਨਾਸ਼ਾਹੀ ਵਾਲੇ ਪਾਸੇ ਜਿਹੜਾ ਹੈਗਾ ਉਹ ਲਿਜਾਣਾ ਚਾਹੁੰਦੇ ਆ। ਜਿੰਨੀਆਂ ਇਸ ਮੁਲਕ ਦੀਆਂ ਸੰਸਥਾਵਾਂ ਸੀ, ਸੰਵਿਧਾਨਕ ਸੰਸਥਾਵਾਂ ਸੀ, ਉਹ ਉਹ ਇੱਕ ਪਾਰਟੀ ਦੇ ਕੰਟਰੋਲ 'ਚ ਆ ਰਹੀਆਂ ਨੇ, ਜਿਵੇਂ ਸੀਬੀਆਈ ਈਡੀ ਪਹਿਲੀਆਂ ਸਰਕਾਰਾਂ ਵੀ ਵਰਤਦੀਆਂ ਸੀ, ਹਨਾ। ਪਰ ਜਿਸ ਤਰ੍ਹਾਂ ਇਹਨਾਂ ਨੇ ਇਲੈਕਸ਼ਨ ਕਮਿਸ਼ਨ ਆਪਣੀ ਮਰਜ਼ੀ ਦਾ ਬਣਾ ਲਿਆ ਕਿ ਤਿੰਨ ਮੈਂਬਰੀ ਇਲੈਕਸ਼ਨ ਕਮਿਸ਼ਨ ਸੀ, ਉਹਦੇ 'ਚ ਇੱਕ ਜਿਹੜੀ ਪਾਰਟੀ ਰਾਜ ਕਰ ਰਹੀ ਹੈ, ਇੱਕ ਵਿਰੋਧੀ ਧਿਰ ਦਾ ਬੰਦਾ ਤੇ ਇੱਕ ਜਿਹੜਾ ਸੀ ਸੁਪਰੀਮ ਕੋਰਟ ਦਾ ਮੁੱਖ ਜੱਜ ਹੁੰਦਾ ਸੀ। ਹੁਣ ਜਿਹੜਾ ਇਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਚੁਣਨ ਬਾਰੇ ਜਿਹੜਾ ਕਾਨੂੰਨ ਬਣਾਇਆ, ਉਹਦੇ 'ਚ ਸੁਪਰੀਮ ਕੋਰਟ ਦੇ ਜੱਜ ਨੂੰ ਬਾਹਰ ਕਰ ਦਿੱਤਾ ਗਿਆ। ਉਹਦੇ 'ਚ ਦੋ ਬੰਦੇ ਰਾਜ ਕਰਨ ਵਾਲਿਆਂ ਦੇ ਨੇ, ਯਾਨੀ ਕਿ ਦੋ ਇਹਨਾਂ ਦੇ, ਇੱਕ ਵਿਰੋਧੀ ਧਿਰ ਦਾ, ਤਿੰਨਾਂ 'ਚ ਜੋ ਦੋ ਬੰਦੇ ਭਾਜਪਾ ਦੇ ਲਾਏ ਹੋਏ ਨੇ, ਤੇ ਫਿਰ ਇਲੈਕਸ਼ਨ ਜਿਹੜੀਆਂ ਹੈਗੀਆਂ ਨੇ ਉਹ ਆਪਣੀ ਮਰਜ਼ੀ ਮੁਤਾਬਕ ਕਰਾਉਣਗੇ। ਤੁਸੀਂ ਇਹ ਦੇਖ ਲਓ ਕਿ ਸਭ ਤੋਂ ਅਖੀਰ ਤੇ ਇਲੈਕਸ਼ਨ ਜਿਹੜਾ ਹੈ ਲੋਕ ਸਭਾ ਦਾ, ਉਹ ਪੰਜਾਬ ਹਰਿਆਣੇ 'ਚ ਹੋ ਰਿਹਾ, ਕਿਉਂਕਿ ਜਿਹੜਾ ਪੰਜਾਬ ਹਰਿਆਣੇ 'ਚ ਇਹਨਾਂ ਦਾ ਇੱਜ਼ਤ ਮਾਣ ਹੋਣਾ ਪੂਰੀ ਦੁਨੀਆ ਨੇ ਦੇਖਣਾ ਵੀ ਉਹਨਾਂ ਕਹਿੰਦੇ ਪਹਿਲਾਂ ਪੰਜਾਬ ਹਰਿਆਣੇ 'ਚ ਇਲੈਕਸ਼ਨ ਹੋਊਗਾ, ਇੱਥੇ ਇੱਜ਼ਤ ਮਾਣ ਕਰਨਗੇ ਕਿਸਾਨ ਇੱਥੋਂ ਦੇ, ਵੀ ਜਿਸ ਤਰ੍ਹਾਂ ਗੋਲੀਆਂ ਚਲਾਈਆਂ ਗਈਆਂ ਸਾਡੇ ਤੇ, ਜਿਸ ਤਰ੍ਹਾਂ ਹਰਿਆਣੇ 'ਚ ਕਿਸਾਨਾਂ ਤੇ ਪੰਜਾਬ 'ਚ ਜ਼ਬਰ ਢਾਇਆ ਜਾ ਰਿਹਾ, ਵੀ ਪੂਰੇ ਮੁਲਕ ਦੇ ਵਿੱਚ ਇੱਕ ਨੈਰੇਟਿਵ ਨਾ ਭਾਜਪਾ ਵਿਰੋਧੀ ਬਣ ਜੇ। ਇਸ ਕਰਕੇ ਸਭ ਤੋਂ ਲਾਸਟ ਤੇ ਵੀ ਉੱਥੇ ਇਲੈਕਸ਼ਨ ਕਰਾਏ ਜਾਣ। ਇਹ ਇਲੈਕਸ਼ਨ ਕਮਿਸ਼ਨ ਆਪਣਾ ਹੋਣ ਕਰਕੇ ਹੀ ਆ, ਠੀਕ ਹੈ, ਇਲੈਕਸ਼ਨ ਕਮਿਸ਼ਨ ਉਹਨਾਂ ਦਾ ਆਪਣਾ ਹੋਣ ਕਰਕੇ ਹੈਗਾ। ਜੁਡੀਸ਼ਰੀ ਤੇ ਬਹੁਤ ਵੱਡੀ ਪੱਧਰ ਤੇ ਉਹਨਾਂ ਦਾ ਜਿਹੜਾ ਹੈਗਾ ਕੰਟਰੋਲ ਜਿਹੜਾ ਸਥਾਪਿਤ ਹੋ ਚੁੱਕਾ। ਤੁਸੀਂ ਇਹ ਦੇਖ ਲਓ ਕਿ ਚੋਣ ਜਾਬਤੇ ਤੋਂ ਬਾਅਦ ਵੀ ਜਿਹੜੀਆਂ ਉਹਨਾਂ ਦੀਆਂ ਜਾਂਚ ਏਜੰਸੀਆਂ ਨੇ ਜਿਸ ਤਰ੍ਹਾਂ ਉਹ ਐਕਟ ਕਰ ਰਹੀਆਂ ਨੇ, ਤਾਂ ਇਹ ਲੱਗਦਾ ਕਿ ਭਾਜਪਾ ਇਹਨਾਂ ਤੇ ਵੱਡੀ ਪੱਧਰ ਤੇ ਜਿਹੜਾ ਕੰਟਰੋਲ ਹੈਗੀ ਆ ਉਹ ਕਰ ਚੁੱਕੀ ਹੈਗੀ ਆ। ਤਾਂ ਜੇ ਇਹ ਇਸ ਤਰ੍ਹਾਂ ਇਸੇ ਤਰ੍ਹਾਂ ਫੇਰ ਸੱਤਾ ਦੇ ਵਿੱਚ ਆਉਂਦੇ ਹੈਗੇ ਆ ਤੇ ਇੱਕ ਮੁਕੰਮਲ ਤਾਨਾਸ਼ਾਹੀ ਵਾਲੇ ਪਾਸੇ ਮੁਲਕ ਜਿਹੜਾ ਹੈਗਾ ਉਹ ਵਧੇਗਾ। ਭਾਜਪਾ ਦੀ ਦਿਸ਼ਾ ਜਿਹੜੀ ਹੈਗੀ ਆ ਉਹੀ ਆ, ਕਿਉਂਕਿ ਉੱਨੀ ਸੌ ਪੱਚੀ ਦੇ ਵਿੱਚ ਆਰਐਸਐਸ ਬਣੀ ਆ, ਦੋ ਹਜ਼ਾਰ ਪੱਚੀ ਚ ਇਹਨਾਂ ਦੇ ਸੌ ਸਾਲ ਪੂਰੇ ਹੋਣੇ ਆ, ਤੇ ਆਪਣੇ ਸੌ ਸਾਲ ਪੂਰੇ ਹੋਣ ਤੇ ਭਾਰਤ ਨੂੰ ਇੱਕ ਹਿੰਦੂ ਰਾਸ਼ਟਰ ਬਣਾਉਣ ਦੀ ਜਿਹੜੀ ਉਹਨਾਂ ਦੀ ਪਲਾਨਿੰਗ ਆ ਉਹ ਹੈਗੀ ਆ।
ਜਿਵੇਂ ਤੁਸੀਂ ਤਾਨਾਸ਼ਾਹ ਰਾਜ ਵੱਲ ਵਧਣ ਦੀ ਗੱਲ ਕੀਤੀ ਆ, ਵਿਰੋਧੀ ਤਾਂ ਇਹ ਵੀ ਕਹਿੰਦੇ ਨੇ ਕਿ ਇਹੀ ਇਲੈਕਸ਼ਨ ਆ, ਜੇ ਇਲੈਕਸ਼ਨ ਹੋ ਗਏ ਜਾਂ ਇਸ ਇਲੈਕਸ਼ਨ ਦੇ ਵਿੱਚ ਮੋਦੀ ਨੂੰ ਪਾਸੇ ਕਰਤਾ ਤਾਂ ਠੀਕ ਆ, ਨਹੀਂ ਇਹ ਤੋਂ ਬਾਅਦ ਇਹ ਹੋ ਸਕਦਾ ਕਿ ਇਹ ਤਾਂ ਇਲੈਕਸ਼ਨ ਨਾ ਕਰਵਾਇਆ ਕਰਨ। ਜਿਵੇਂ ਤੁਸੀਂ ਤਾਨਾਸ਼ਾਹ ਦੀ ਗੱਲ ਕਰਦੇ, ਪੱਕਾ ਤਾਨਾਸ਼ਾਹ ਹੀ ਕਰ ਦੇਣਾ।
ਦੇਖੋ, ਇਲੈਕਸ਼ਨ ਹੋਣੇ ਜਾਂ ਨਹੀਂ ਹੋਣੇ ਇਹ ਤਾਂ ਅਜੇ ਭਵਿੱਖ ਦੇ ਗਰਭ ਦੇ ਵਿੱਚ ਜਿਹੜਾ ਹੈਗਾ ਸਵਾਲ ਹੈਗਾ ਵੀ ਕੀ ਬਣਦਾ, ਪਰ ਜਿਸ ਪਾਸੇ ਉਹ ਜਾ ਰਹੇ ਹੈਗੇ ਆ, ਠੀਕ ਆ, ਜੇ ਉਹ ਹਰ ਵਿਰੋਧ ਨੂੰ ਕੁਚਲ ਕੇ ਇਲੈਕਸ਼ਨ ਭਾਵੇਂ ਕਰਵਾਈ ਵੀ ਜਾਣ ਬਾਅਦ ਦੇ ਵਿੱਚ, ਜਦੋਂ ਤੁਸੀਂ ਕਿਸੇ ਵਿਰੋਧੀ ਵਿਚਾਰ ਨੂੰ ਸਪੇਸ ਹੀ ਨਹੀਂ ਦਿੰਦੇਗੇ, ਤੁਹਾਡੀਆਂ ਚੋਣ ਕਮਿਸ਼ਨ ਤੁਹਾਡਾ ਹੈਗਾ, ਠੀਕ ਆ। ਹੁਣ ਸਟੇਟ ਬੈਂਕ ਆਫ ਇੰਡੀਆ, ਠੀਕ ਹੈ, ਜਿਨ ਜਿਹਨੂੰ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜੇ ਚੁਣਾਵੀ ਬੌਂਡ ਹੈਗੇ ਆ ਉਹਨਾਂ ਬਾਰੇ ਜਾਣਕਾਰੀ ਦਿਓ, ਤਾਂ ਉਹਨਾਂ ਨੇ ਕਿਹਾ ਵੀ ਅਸੀਂ ਤੀਹ ਜੂਨ ਤੱਕ ਨਹੀਂ ਦੱਸ ਸਕਦੇਗੇ। ਜਦੋਂ ਸੁਪਰੀਮ ਕੋਰਟ ਨੇ ਘੂਰਿਆ, ਹਜੇ ਤੀਹ ਜੂਨ ਤੱਕ ਕਦੋਂ ਨਹੀਂ ਜਾਣਕਾਰੀ ਸਾਹਮਣੇ ਆ ਵੀ ਗਈ, ਕਿਉਂ ਨਹੀਂ ਜਾਣਕਾਰੀ ਦੇ ਰਹੇ ਸੀਗੇ? ਇਹਦਾ ਮਤਲਬ ਸਟੇਟ ਬੈਂਕ ਆਫ ਇੰਡੀਆ ਜਿਹੜੀ ਇਸ ਮੁਲਕ ਦਾ ਸਭ ਤੋਂ ਵੱਡਾ ਬੈਂਕਿੰਗ ਅਦਾਰਾ ਹੈਗਾ, ਉਹ ਭਾਜਪਾ ਦੇ ਕੰਟਰੋਲ 'ਚ ਆ। ਕਿਉਂ ਨਹੀਂ ਦੇਣਾ ਚਾਹੁੰਦੇ ਸੀ? ਕਿਉਂਕਿ ਲੋਕਾਂ ਦੇ ਸਾਹਮਣੇ ਜਿਹੜੀ ਅੱਜ ਗੱਲ ਆ ਗਈ ਕਿ ਗਾਂ ਤੇ ਗਊ ਮਾਸ ਵੇਚਣ ਵਾਲਿਆਂ ਤੋਂ ਚੰਦਾ ਵੀ ਭਾਜਪਾ ਲੈ ਰਹੀ ਹੈਗੀ ਆ, ਪਾਕਿਸਤਾਨ ਦੀਆਂ ਕੰਪਨੀਆਂ ਤੋਂ ਵੀ ਲੈ ਰਹੀ ਆ, ਚੀਨ ਦੀਆਂ ਕੰਪਨੀਆਂ ਤੋਂ ਵੀ ਲੈ ਰਹੀ ਹੈਗੀ ਆ। ਇੱਥੋਂ ਤੱਕ ਕਿ ਜਿਨ੍ਹਾਂ ਨੇ ਚੰਦਾ ਦਿੱਤਾ, ਕਰੋਨਾ ਦੀ ਵੈਕਸੀਨ ਉਹਨਾਂ ਦੀ ਜਿਹੜੀ ਹੈਗੀ ਆ ਵਿਕੀ ਆ। ਹੁਣ ਕਰੋਨਾ ਦੀ ਵੈਕਸੀਨ ਕਿਹੋ ਜਿਹੀ ਸੀ, ਕਿਹੋ ਜਿਹੀ ਨਹੀਂ, ਠੀਕ ਆ, ਕਿਉਂਕਿ ਚੰਦਾ ਦੇਤਾ ਭਾਜਪਾ ਨੂੰ, ਲੋ ਕਰੋਨਾ ਦੇ ਉਹ ਵੈਕਸੀਨ ਦੇ ਸਾਈਡ ਇਫੈਕਟ ਆਉਣ, ਕੀ ਹੋਣ ਦਾ ਕੀ ਨਹੀਂ, ਇਹ ਤਾਂ ਸਾਰੇ ਦੇ ਸਾਹਮਣੇ ਹੀ ਹੈ ਨਾ। ਤੋਂ ਜਿਹੜੀ ਐਸ ਬੀ ਆਈ ਨੇ ਭਾਜਪਾ ਨੂੰ ਬਚਾਉਣ ਦੇ ਲਈ ਇਹ ਕਿਹਾ ਕਿ ਤੀਹ ਜੂਨ ਤੋਂ ਪਹਿਲਾਂ ਅਸੀਂ ਨਹੀਂ ਦੱਸ ਸਕਦੇ ਕਿ ਚੁਣਾਵੀ ਬੌਂਡ ਕਿੱਧਰੋਂ ਆਏ, ਕਿਹਨੂੰ ਕਿੰਨੇ ਦਿੱਤੇ, ਉਹਦਾ ਕਾਰਨ ਇਹੀ ਸੀਗਾ ਕਿ ਕਿਉਂਕਿ ਮਈ ਦੇ ਵਿੱਚ, ਮਤਲਬ ਚਾਰ ਜੂਨ ਨੂੰ ਇਲੈਕਸ਼ਨ ਡਿਕਲੇਅਰ ਹੋਣੇ ਆ, ਅੱਧ ਜੂਨ ਤੱਕ ਜਿਹੜੀ ਨਵੀਂ ਸਰਕਾਰ ਬਣ ਜਾਣੀ ਆ, ਵੀ ਜੇ ਤੀਹ ਜੂਨ ਤੋਂ ਬਾਅਦ ਕਿੰਨੇ ਪੁੱਛਣਾ ਇੱਥੇ। ਤਾਂ ਇਹਦਾ ਮਤਲਬ ਜਿੰਨੀਆਂ ਇਹ ਸੰਸਥਾਵਾਂ ਇਸ ਮੁਲਕ ਦੀਆਂ, ਉਹਦੇ ਤੇ ਲਗਾਤਾਰ ਭਾਜਪਾ ਜਿਹੜੀ ਹੈਗੀ ਆ ਕੰਟਰੋਲ ਉਹ ਕਰ ਰਹੀ ਹੈਗੀ ਆ। ਹੁਣ ਤੁਸੀਂ ਦੇਖੋ ਕਿ ਜਦੋਂ ਤਿੰਨ ਖੇਤੀ ਕਾਨੂੰਨ ਆਏ, ਲੋਕ ਸਭਾ 'ਚ ਉਹਨਾਂ ਨੇ ਪਾਸ ਕਰਾ ਲਏ, ਰਾਜ ਸਭਾ ਦੇ ਵਿੱਚ ਇਹਨਾਂ ਨੇ ਅੱਜ ਤੱਕ ਨਹੀਂ ਦੱਸਿਆ ਕਿ ਖੇਤੀ ਕਾਨੂੰਨਾਂ ਦੇ ਪੱਖ 'ਚ ਕਿੰਨੀਆਂ ਵੋਟਾਂ ਪਈਆਂ। ਰਾਜ ਸਭਾ 'ਚ ਤਾਂ ਘੱਟ ਗਿਣਤੀ ਸੀਗੀ, ਉੱਥੇ ਕਹਿੰਦੇ ਵੀ ਜਿਹੜੀ ਸੀਗੀ ਵੌਇਸ VOTING ਹੋਈ ਆ, ਵੌਇਸ VOTING ਹੀ ਦੱਸ ਦੋ ਕਿੰਨੀ ਹੋਈ, ਘੱਟ ਗਿਣਤੀ ਸੀ, ਬਸ ਸਪੀਕਰ ਨੇ ਕਹਿਤਾ ਕਿਉਂਕਿ ਇਹਨਾਂ ਦਾ ਸੀਗਾ ਕਿ ਪਾਸ ਆ ਜੀ। ਰਾਜ ਸਭਾ 'ਚ ਘੱਟ ਗਿਣਤੀ ਹੋਣ ਦੇ ਬਾਵਜੂਦ ਵੀ ਉਹ ਖੇਤੀ ਕਾਨੂੰਨ ਜਿਹੜੇ ਸੀ ਉਹ ਬਣ ਗਏ, ਜਦ ਕਿ ਉਹ ਬਣਨੇ ਨਹੀਂ ਸੀ। ਜੇ ਨਾ ਬਣਦੇ ਤੇਰਾਂ ਮਹੀਨੇ ਡੇਢ ਸਾਲ ਕਿਸਾਨ ਨਾ ਲੜਦੇ, ਨਾ ਸਾਢੇ ਸੱਤ ਸੌ ਜਾਨਾਂ ਜਾਂਦੀਆਂ। ਇਹਦਾ ਮਤਲਬ ਰਾਜ ਸਭਾ 'ਚ ਘੱਟ ਗਿਣਤੀ ਹੋਣ ਦੇ ਬਾਵਜੂਦ ਵੀ ਖੇਤੀ ਕਾਨੂੰਨ ਬਣਾਤੇ ਔਰ ਉਹਦਾ ਜਿੰਨਾ ਸਾਰਿਆਂ ਨੇ ਝੱਲਿਆ ਉਹ ਸਾਰਿਆਂ ਦੇ ਜਿਹੜਾ ਸਾਹਮਣੇ ਹੈਗਾ। ਤਾਂ ਸੰਸਥਾਵਾਂ ਜਿਵੇਂ ਇਹਨਾਂ ਦੀ ਕਠਪੁਤਲੀ ਜਿਹੜੀਆਂ ਨੇ ਉਹ ਬਣੀਆਂ ਹੋਈਆਂ ਨੇ, ਔਰ ਜਿਸ ਤਰ੍ਹਾਂ ਇਹਨਾਂ ਨੇ ਇਸ ਮੁਲਕ ਦੀਆਂ ਟੌਪ ਦੀਆਂ ਯੂਨੀਵਰਸਿਟੀਆਂ, ਟੌਪ ਦੀਆਂ ਜਿਹੜੀਆਂ ਸੰਸਥਾਨ ਹੈਗੇ ਆ, ਉਹਦੇ 'ਚ ਇਹਨਾਂ ਨੇ ਆਪਣੇ ਬੰਦੇ ਜਿਹੜੇ ਹੈਗੇ ਆ ਉਹ ਫਿੱਟ ਕੀਤੇ ਹੋਏ ਆ। ਆਰ ਐਸ ਐਸ ਨੇ ਆਪਣੇ ਬੰਦੇ ਹੈਗੇ ਆ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ, ਯੂਨੀਵਰਸਿਟੀਆਂ ਦੇ ਵਿੱਚ ਪ੍ਰੋਫੈਸਰ ਤੇ ਇਸ ਤਰ੍ਹਾਂ ਦੀਆਂ ਇਲੈਕਸ਼ਨ ਕਮਿਸ਼ਨ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਤੇ ਆਪਣੇ ਬੰਦੇ ਜਿਹੜੇ ਹੈਗੇ ਆ ਉਹ ਫਿੱਟ ਕੀਤੇ ਹੋਏ, ਜਾਂਚ ਏਜੰਸੀਆਂ ਦੇ ਵਿੱਚ ਆਪਣੇ ਬੰਦੇ ਜਿਹੜੇ ਹੈਗੇ ਆ ਉਹ ਫਿੱਟ ਕੀਤੇ ਹੋਏ ਆ। ਤੁਸੀਂ ਇਹ ਦੇਖ ਲਓ ਕਿ ਕੁਝ ਸਾਲ ਜਦੋਂ ਤਾਜ ਹੋਟਲ ਤੇ ਹਮਲਾ ਹੋਇਆ, ਐਮ ਐਸ ਮੁਸ਼ਰਿਫ ਨਾਂ ਦੇ ਪੁਲਿਸ ਅਧਿਕਾਰੀ ਨੇ ਜਿਹੜੀ ਕਿਤਾਬ ਲਿਖੀ ਸੀ ਹੂ ਕਿਲਡ ਕਰਕਰੇ, ਕਰਕਰੇ ਦਾ ਕਾਤਲ ਕੌਣ, ਹਿਮੰਤ ਕਰਕਰੇ ਜਿਹੜਾ ਇੱਕ ਆਫੀਸਰ ਤਾਜ ਹੋਟਲ ਦੇ ਵਿੱਚ ਮਾਰਿਆ ਗਿਆ, ਉਹ ਆਪਣੀ ਕਿਤਾਬ 'ਚ ਇਹ ਲਿਖਦਾ ਕਿ ਜਿਹੜੀ ਖੁਫੀਆ ਇੰਟੈਲੀਜੈਂਸੀ ਦੀਆਂ ਇਹਨਾਂ ਦੀਆਂ ਅਦਾਰੇ ਨੇ ਉਹਦੇ ਵਿੱਚ ਆਰ ਐਸ ਐਸ ਦੀ ਸਮਝ ਦੇ ਪੱਖੇ ਬੰਦੇ ਸੀ, ਉਹਨਾਂ ਨੇ ਐਗਜ਼ੈਕਟ ਸਹੀ ਇਨਫੋਰਮੇਸ਼ਨ ਜਿਹੜੀ ਨਹੀਂ ਦਿੱਤੀ ਤੇ ਕਰਕਰੇ ਦੇ ਕਤਲ ਦੇ ਵਿੱਚ ਕਿਤੇ ਨਾ ਕਿਤੇ ਟੇਢੇ ਢੰਗ 'ਚ ਇਹਨਾਂ ਦਾ ਹੱਥ ਸੀ, ਕਿਉਂਕਿ ਜਿਹੜਾ ਹਿੰਦੂਤਵੀ ਅੱਤਵਾਦ ਹੈਗਾ, ਸਾਧਵੀ ਪ੍ਰਗਿਆ ਨੂੰ ਫੜਨ ਵਾਲਾ, ਉਹ ਭਾਵੇਂ ਅਜਮੇਰ ਬੰਬ ਬਲਾਸਟ ਸੀ, ਸਮਝੌਤਾ ਐਕਸਪ੍ਰੈਸ ਬੰਬ ਬਲਾਸਟ ਸੀ, ਉਹ ਸਾਰਿਆਂ ਦਾ ਪਰਦਾਫਾਸ਼ ਕਰਨ ਵਾਲਾ ਪੁਲਿਸ ਅਧਿਕਾਰੀ ਹਿਮੰਤ ਕਰਕਰੇ ਸੀਗਾ। ਠੀਕ ਆ, ਕਿਉਂ ਉਹ ਜਿਹੜਾ ਤਾਜ ਹੋਟਲ ਦੇ ਵਿੱਚ ਉਹ ਮਾਰਿਆ ਗਿਆ, ਉਹਦੇ ਮਰਨ ਦੇ ਵਿੱਚ ਉਹ ਪੁਲਿਸ ਅਧਿਕਾਰੀ ਹੋਈ ਐਮ ਐਸ ਮੁਸ਼ਰਿਫ ਜਿਹਦੀ ਕਿਤਾਬ ਆ, ਸੀਨੀਅਰ ਪੁਲਿਸ ਅਧਿਕਾਰੀ ਆ, ਉਹ ਕਹਿ ਰਿਹਾ ਕਿ ਆਰ ਐਸ ਐਸ ਦੇ ਲੋਕਾਂ ਦਾ ਹੱਥ ਸੀ, ਕਿਉਂਕਿ ਇਹ ਜਿਹੜੀਆਂ ਜਾਂਚ ਏਜੰਸੀਆਂ ਨੇ ਉਹਦੇ ਵਿੱਚ ਤੇ ਜਿਹੜੀਆਂ ਕੋਈ ਖੁਫੀਆ ਏਜੰਸੀਆਂ ਨੇ ਜਿੰਨੀਆਂ ਕਿ ਦੱਸ ਰਹੀਆਂ ਕਿ ਆਹ ਇੰਨੇ ਫੋਨ ਜਿਹੜੇ ਹੈਗੇ ਆ ਸ਼ੱਕੀ ਆ, ਉਹ ਫੋਨ ਹੀ ਕਹਿੰਦਾ ਤਾਜ ਹੋਟਲ 'ਚ ਵਰਤੇ ਗਏ, ਪਰ ਉਹ ਜਾਣਕਾਰੀ ਅੱਗੇ ਨਹੀਂ ਆਉਣ ਦਿੱਤੀ ਗਈ। ਜਿਸ ਤਰ੍ਹਾਂ ਇੱਕ ਇੱਕ ਅਦਾਰੇ ਨੂੰ, ਜਿੰਨੇ ਸਟੇਟ ਦੇ ਹਿੱਸੇ ਨੇ, ਮਤਲਬ ਪਾਵਰ ਲੀਵਰ ਨੇ ਜਿੰਨੇ ਉਹਨਾਂ ਦੇ, ਜਿਵੇਂ ਉਹਨਾਂ ਤੇ ਕੰਟਰੋਲ ਕਰ ਰਹੇ ਹੈਗੇ ਆ, ਤੇ ਮੁਕੰਮਲ ਤਾਨਾਸ਼ਾਹੀ ਵਾਲੇ ਪਾਸੇ ਮੁਲਕ ਨੂੰ ਜਿਹੜਾ ਹੈਗਾ ਉਹ ਲਿਜਾਇਆ ਜਾ ਰਿਹਾ ਹੈਗਾ। ਇਹਦੇ 'ਚ ਜੇ ਆਪਾਂ ਕਹੀਏ ਕਿ ਕੋਈ ਵਿਰੋਧੀ ਸਿਆਸੀ ਪਾਰਟੀਆਂ ਵੀ ਇਕੱਠੀਆਂ ਹੋ ਕੇ ਜਾਂ ਇਹਨਾਂ ਨੂੰ ਇਸ ਤਾਨਾਸ਼ਾਹੀ ਤੋਂ ਬਚਾ ਲੈਣਗੀਆਂ, ਤਾਂ ਇਹਦੇ ਇਹ ਮਤਲਬ ਹਲਕੀ ਗੱਲ ਹੋਊਗੀ, ਲੋਕਾਂ ਨੂੰ ਬਚਾਉਣਾ ਪੈਣਾ। ਤੁਸੀਂ ਇਹ ਦੇਖੋ ਕਿ ਮੰਨ ਲਓ ਪੰਜਾਬ ਦੀ ਆਪਾਂ ਜੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਤੁਸੀਂ ਕਿਹੜੀ ਸਿਆਸੀ ਪਾਰਟੀ ਤੋਂ ਝਾਕ ਕਰਦੇ ਹੋ ਬਈ? ਠੀਕ ਆ, ਇਹ ਤਾਂ ਸਾਰੇ ਭਾਜਪਾ 'ਚ ਸ਼ਾਮਲ ਹੋਣ ਵਾਲੇ ਆ। ਜੇ ਇਹਨਾਂ ਤੋਂ ਕਹੀਏ ਕਿ ਇਹ ਪੰਜਾਬ ਦੇ ਹੱਕਾਂ ਲਈ ਬੋਲ ਲੈਣਗੇ, ਬੀ ਐਸ ਐਫ ਪੰਜਾਹ ਕਿਲੋਮੀਟਰ ਤੱਕ ਅੰਦਰ ਆਉਂਦਾ ਪੰਜਾਬ ਅਧਿਕਾਰ ਲੈ ਲਿਆ ਉਹਨਾਂ ਨੇ, ਕਿਹੜੀ ਸਿਆਸੀ ਪਾਰਟੀ ਜਿਹਨੇ ਤੇ ਕੰਪੇਨ ਚਲਾਈ ਬਈ? ਭਾਰਤ ਪਾਕਿਸਤਾਨ ਵਪਾਰ ਪੰਜਾਬ ਦੇ ਰਸਤੇ ਜਿਹੜਾ ਹੈਗਾ ਉਹ ਅਸੀਂ ਇਹਦੇ ਤੇ ਕੰਪੇਨ ਚਲਾ ਰਹੇ ਹਾਂ, ਲਗਾਤਾਰ ਵੱਡੀਆਂ ਕਾਨਫਰੰਸਾਂ ਕੀਤੀਆਂ, ਕਿਸੇ ਸਿਆਸੀ ਪਾਰਟੀ ਨੇ ਇਹ ਮੁੱਦਾ ਉਠਾਇਆ? ਹਾਂ, ਮਜਬੂਰੀ ਵਸ ਕਿਸੇ ਨੂੰ ਬੋਲਤਾ ਹੋਊਗਾ, ਕਿਸੇ ਨੇ ਤੇ ਕੋਈ ਕਾਨਫਰੰਸਾਂ ਕੀਤੀਆਂ ਵੀ ਇਦਾਂ ਹੋਣਾ ਚਾਹੀਦਾ। ਪੰਜਾਬ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਪੰਜਾਬ ਨੂੰ ਬਾਹਰ ਕੱਢ ਦਿੱਤਾ ਗਿਆ, ਕੋਈ ਬੋਲਿਆ ਇਹਦੇ ਤੇ ਵੀ ਯਾਰ ਪੰਜਾਬ ਦੀਆਂ ਨਹਿਰਾਂ 'ਚ ਕਦੋਂ ਪਾਣੀ ਆਉਣਾ ਕਦੋਂ ਨਹੀਂ? ਸਾਡੇ ਸਾਡੇ ਹੈੱਡਵਰਕਸ ਤੇ ਸਾਡਾ ਕੰਟਰੋਲ ਨਹੀਂ, ਪੰਜਾਬ ਦਾ ਕੰਟਰੋਲ ਨਹੀਂ, ਵੀ ਇਹ ਧੱਕਾ, ਇਹਦੇ ਖਿਲਾਫ ਅਸੀਂ ਕੋਈ ਅੰਦੋਲਨ ਵਿੱਢੀਏ। ਇਸ ਕਰਕੇ ਜਿਹੜੇ ਭਾਜਪਾ ਦਾ ਜਾਂ ਆਰਐਸਐਸ ਦਾ ਏਜੰਡਾ ਜੋ ਕੇਂਦਰੀਕਰਨ ਦਾ, ਉਹ 'ਚ ਸੂਬਿਆਂ ਦੇ ਅਧਿਕਾਰ ਵੀ ਮਾਰੇ ਜਾਣੇ ਹੈਗੇ ਆ, ਤਾਂ ਉਹਦੇ 'ਚ ਪੰਜਾਬ ਵਰਗਾ ਸੂਬਾ ਕਿ ਜਿਹੜਾ ਇੱਕ ਘੱਟ ਗਿਣਤੀ ਵੀ ਆ ਔਰ ਅੰਦੋਲਨ ਵੀ ਕਰਦਾ, ਉਹਨਾਂ ਦੇ ਸਾਹਮਣੇ ਹਿੱਕ ਡਾਹ ਕੇ ਵੀ ਖੜਦਾ, ਇਹਦੇ ਜਿਹੜੇ ਹੱਕ ਮਤਲਬ ਜੇ ਉਹ ਫੇਰ ਆਉਂਦੇ ਆ ਹੱਕ ਮਾਰਦੇ ਹੈਗੇ ਆ, ਤਾਂ ਉਹਦੇ ਵਾਸਤੇ ਲੋਕਾਂ ਨੂੰ ਆਪਣੀ ਜਿਹੜੀ ਤਿਆਰੀ ਹੈਗੀ ਆ ਉਹ ਕਰਨੀ ਚਾਹੀਦੀ ਆ। ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵਿਦਿਆਰਥੀਆਂ ਨੂੰ, ਨੌਜਵਾਨਾਂ ਨੂੰ ਵੱਡੇ ਪੱਧਰ ਤੇ ਜਿਹੜਾ ਲਾਮਬੰਦ ਹੋਣਾ ਚਾਹੀਦਾ। ਪਹਿਲਾਂ ਜਿਹੜੀ ਡੈਮੋਕ੍ਰੈਟਿਕ ਸਪੇਸ ਜਿੰਨੀ ਕੁ ਵੀ ਖੋਈ, ਉਹ ਤੋਂ ਜਿੰਨਾ ਵੀ ਕੁਝ ਵਾਪਸ ਲੈ ਸਕੇ, ਉਹ ਦਿੱਲੀ ਦੇ ਇਤਿਹਾਸਕ ਕਿਸਾਨ ਅੰਦੋਲਨ ਕਰਕੇ ਵੀ ਸੀ। ਹੁਣ ਜਦੋਂ ਕੁਝ ਘੱਟ ਗਿਣਤੀ ਕਿਸਾਨ ਤੁਰੇ, ਕਿਵੇਂ ਗੋਲੀਆਂ ਮਾਰੀਆਂ, ਤੇ ਜਿੱਦਣ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕਰ ਲਿਆ ਚਾਲੀ ਪੰਤਾਲੀ ਹਜ਼ਾਰ ਸਾਰੇ ਪਾਸੋਂ ਕਿਸਾਨ ਜਾਣਾ ਸੀ, ਬਹੁਤ ਕੋਸ਼ਿਸ਼ਾਂ ਕੀਤੀਆਂ ਉਹਨਾਂ ਨੇ, ਪਰ ਉਹ ਦਿੱਲੀ ਵੜਨ ਤੋਂ ਰੋਕ ਨਹੀਂ ਸਕੇਗੇ। ਇੱਥੇ ਜਿਹੜੀ ਡੈਮੋਕ੍ਰੈਟਿਕ ਸਪੇਸ ਆ, ਸਾਡਾ ਬੋਲਣ ਦਾ, ਇਕੱਠੇ ਹੋਣ ਦਾ, ਆਜ਼ਾਦੀ ਦਾ ਜਿੰਨਾ ਵੀ ਕੋਈ ਅਧਿਕਾਰ ਹੈਗਾ, ਉਹ ਲੋਕਾਂ ਦੇ ਅੰਦੋਲਨ ਕਰਕੇ, ਲੋਕਾਂ ਦੀ ਏਕਤਾ ਨਾਲ ਹੀ ਹੋ ਸਕਦਾ ਹੈਗਾ। ਵਿਰੋਧੀ ਪਾਰਟੀਆਂ ਤੋਂ ਜ਼ਿਆਦਾ ਝਾਕ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ, ਕਿ ਭਾਵੇਂ ਕਿ ਭਾਜਪਾ ਨੂੰ ਸਬਕ ਸਿਖਾਉਣਾ ਚਾਹੀਦਾ ਹੈਗਾ, ਪਰ ਅੰਤਮ ਟੇਕ ਲੋਕਾਂ ਤੇ ਜਿਹੜੀ ਹੈਗੀ ਆ ਉਹ ਰਹਿਣੀ ਚਾਹੀਦੀ, ਉਹਨਾਂ ਤੇ ਏਕੇ ਤੇ ਜਿਹੜੀ ਹੈਗੀ ਆ ਰਹਿਣੀ ਚਾਹੀਦੀ ਆ, ਕਿਉਂਕਿ ਇਹਨਾਂ 'ਚੋਂ ਪਤਾ ਕੋਈ ਨਹੀਂ ਕਦੋਂ ਕਿੰਨੇ ਭਾਜਪਾ ਦੇ ਜਿਹੜੀ ਛਾਲ ਜਿਹੜੀ ਹੈਗੀ ਆ ਉਹ ਮਾਰ ਜਾਣੀ ਆ।